ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੁਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤੇ ਲਓ ਜੀ ਸਾਹਮਣੇ ਦੇਖੋ ਜੀ ਪੱਖੇ ਲੱਗ ਚੁੱਕੇ ਆ, ਢੇਰੀਆਂ ਬਣ ਚੁੱਕੀਆਂ ਤੇ ਆਹ ਵੇਖੋ ਜੀ ਬਹੁਤ ਵਧੀਆ ਟੌਪ ਦੀ ਕੁਆਲਿਟੀ ਅੱਜ ਬਾਸਮਤੀ ਆਈ ਆ ਕੋਟਕਪੁਰਾ ਮੰਡੀ ਦੇ ਵਿੱਚ। ਤੇ ਲਓ ਜੀ ਟਾਈਮ ਜਿਹੜਾ ਜੀ 11 ਵਜੇ ਚ ਸਿਰਫ 5 ਮਿੰਟ ਬਾਕੀ ਆ ਤੇ 5 ਮਿੰਟਾਂ ਨੂੰ ਜਿਹੜੀ ਬੋਲੀ ਜਿਹੜੀ ਸ਼ੁਰੂ ਹੋਊਗੀ। ਅਰਾਈਵਲ ਤੁਸੀਂ ਦੇਖ ਸਕਦੇ ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੀ ਅਰਾਈਵਲ ਹਜੇ ਹੋ ਰਹੀ ਹੈ ਕੋਟਕਪੁਰਾ ਮੰਡੀ ਦੇ ਵਿੱਚ। ਦੇਖੋ ਸਾਹਮਣੇ ਮੰਡੀ ਇਸ ਟਾਈਮ ਹਜੇ ਵੀ ਫੁੱਲ ਆ ਬਾਸਮਤੀ ਦੇ ਨਾਲ। ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਦੇਖੋ ਜੀ ਵਧੀਆ ਟੌਪ ਦੀ ਕੁਆਲਿਟੀ ਬਾਸਮਤੀ, ਬਹੁਤ ਸੁੱਕੀ ਬਾਸਮਤੀ ਆ ਰਹੀ ਹੈ, ਦੇਖੋ ਸਿਰਾ ਕੁਆਲਿਟੀ ਹੈ ਦੇਖੋ। ਤੇ ਬਾਕੀ ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ। ਤਰੀਕ ਅੱਜ ਹੈਗੀ ਜੀ 8 ਸਤੰਬਰ 2025, ਜਗ੍ਹਾ ਕੋਟਕਪੁਰਾ ਮੰਡੀ ਤੇ ਸਮਾਂ ਜਿਹੜਾ ਜੀ 11 ਵਜੇ ਚ ਸਿਰਫ 5 ਮਿੰਟ ਬਾਕੀ ਆ ਤੇ 5 ਮਿੰਟਾਂ ਨੂੰ ਬੋਲੀ ਸ਼ੁਰੂ ਹੋ ਗਈ ਤੇ ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ। ਲਓ ਜੀ ਕਿਸਾਨ ਵੀਰ, ਸਾਹਮਣੇ ਪਹਿਲੀ ਢੇਰੀ ਤੋਂ ਜਿਹੜੀ ਬੋਲੀ ਸ਼ੁਰੂ ਹੋ ਗਈ ਹੈ, ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਕੁ ਤੱਕ ਜਾਂਦੀ ਹੈ। ਲਓ ਜੀ 1401 ਲੱਗਦੀ ਆ, ਮੁੱਛਲ ਲੱਗਦੀ ਆ 1401 ਮੁੱਛਲ।
ਬੋਲੋ ਭਾਈ ਬੋਲੋ।
1401 1401।
ਨਾ
ਲੋ ਕੁਆਲਿਟੀ।
तीस सौ रुपए छत्तीस सौ
3600 ਰੁਪਏ ਦਾ ਬੋਲੀ ਸ਼ੁਰੂ ਹੋਈ 1401 3600।
छत्तीस सौ छत्तीस सौ रुपए छत्तीस सौ छत्तीस सौ रुपए छत्तीस सौ छत्तीस सौ हाँ जी हाँ जी तो बोली ए पाँच रुपए ਪੰਜਾਹ ਰੁਪਏ ਪੰਜਾਹ ਰੁਪਏ ਪੰਜਾਹ ਰੁਪਏ ਪੰਜਾਹ ਰੁਪਏ ਪੰਜਾਹ ਰੁਪਏ ਆਵਾ ਲਾਲੀਪੁਰ ਛੱਤੀ ਸੌ ਪੰਜਾਹ ਰੁਪਏ ਡਬਲ ਪੰਖਾ ਹੈ। ਅਗਲੇ ਨੂੰ ਪੁੱਛੀ ਬਾਤ ਘਟਾ ਛੱਤੀ ਸੌ ਪੰਜਾਹ ਰੁਪਏ ਲਿਖੋ ਜੀ ਇਹ ਨਹੀਂ ਬੜਾ
ਲਓ 3650 ਰੁਪਏ, 3650 ਰੁਪਏ ਲੱਗੀ ਆ। ਵੇਖੋ ਆਹ ਵਾਲੀ ਕੁਆਲਿਟੀ ਸੀ, ਦੇਖੋ ਕੁਆਲਿਟੀ ਦੇਖੋ, ਡਬਲ ਪੱਖੇ ਤੇ 3650 ਰੁਪਏ। ਲਓ ਜੀ ਪਹਿਲੀ ਢੇਰੀ ਦੀ ਬੋਲੀ ਹੋ ਚੁੱਕੀ ਹੈ, ਦੂਜੀ ਢੇਰੀ ਤੇ ਜਾਣੇ, ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਹੈ। ਲਓ ਜੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ ਬਹੁਤ ਵਧੀਆ ਟੌਪ ਦੀ ਢੇਰੀ ਆ ਗਈ ਜੀ। ਲਓ ਜੀ ਇਹ ਵੀ 1401 ਮੁੱਛਲ ਟੌਪ ਦੀ ਢੇਰੀ ਹੈ, ਟੌਪ ਦੀ।
ਇਹ ਤੈਂਤੀ ਸੌ ਰੁਪਏ ਤੈਂਤੀ ਸੌ ਤੈਂਤੀ ਸੌ ਤੈਂਤੀ ਸੌ।
तैतीस सौ। हाँ उसका लगना है जी। हाँ बात से घटा लिया आपने हाँ। तैतीस सौ जी। तैतीस सौ।
ਹਾਂਜੀ।
तैतीस सौ। तैतीस सौ। दस रुपए जी। पंद्रह जी। पंद्रह जी। पंद्रह जी। पंद्रह। पंद्रह।
ਪਰਸੋਂ ਗਏ ਨਾ ਵਿਆਹ ਤੁਸੀਂ, ਮੈਂ ਤੁਹਾਨੂੰ ਫੋਨ ਲਾਇਆ ਸੀ, ਉਹ ਝੋਨੇ ਦਾ ਮੈਂ ਲਹੂ ਪੀ ਗਿਆ ਕੱਲ ਤਾਂ ਮੈਂ ਆਇਆ ਨਹੀਂ ਫਿਰ।
पंद्रह। पंद्रह। है? अच्छा। ਪੰਜਾਹ ਰੁਪਏ ਜੀ। ਪਚਵੰਜਾ। ਚੌਂਤੀ ਸੌ ਪੰਜ ਰੁਪਏ ਜੀ। ਪੰਜਾਹ ਰੁਪਏ। ਪੈਂਤੀ ਸੌ ਪੰਜ ਰੁਪਏ ਜੀ। ਪੰਜਾਹ ਰੁਪਏ। ਛੱਤੀ ਸੌ ਪੰਜ ਰੁਪਏ ਜੀ। ਛੱਤੀ ਸੌ ਪੰਜ ਰੁਪਏ ਜੀ। ਛੱਤੀ ਸੌ ਪੰਜ ਰੁਪਏ। ਦਸ ਰੁਪਏ। ਦਸ ਰੁਪਏ। ਦਸ ਰੁਪਏ। ਪੰਦਰਾਂ ਜੀ। ਤੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ, ਪਚਾਨਵੇਂ ਕਰਾ ਦੀ ਸੜਕ ਪਾਰ ਹੈ। ਪਚਾਨਵੇਂ, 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 ਪਚਾਨਵੇਂ ਡਬਲ ਪੰਖੇ ਦੇ ਬਾਅਦ ਚ ਕੱਟ ਜਾਣਗੇ ਪੈਸੇ ਭਾਈ।
ਪੰਜ ਤਾਂ ਰੁਪਏ ਰਹਿ ਗਏ।
ਹਾਂ, ਪਚਾਨਵੇਂ, ਸੈਂਤੀ ਸੌ, ਪੰਜ, ਦਸ, ਪੰਦਰਾਂ, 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 ਸੈਂਤੀ ਸੌ ਪੰਦਰਾਂ,
ਲਓ ਜੀ, 3715 ਤੱਕ ਪਹੁੰਚ ਗਈ ਬੋਲੀ, 3715।
ਪੰਦਰਾਂ, ਪੰਦਰਾਂ, ਹਾਂ ਬਈ। ਵੀਹ, ਪੱਚੀ, ਪੱਚੀ ਦੋ ਬੋਲੀ ਹੋ ਗਈ ਕਲੀਅਰ ਕਰ ਦੋ।
14 ਜ਼ੀਰੋ ਇੱਕ ਮੁੱਛਲ, ਸ- 3725, 30,
ਤੀਹ, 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 ਪੈਂਤੀ ਕਰ ਦੀ ਬਾਹੂ ਕੀ ਮਨ, ਪੈਂਤੀ, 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 ਚਾਲੀ, ਪੰਤਾਲੀ, ਪੰਜਾਹ, ਪਚਵੰਜਾ, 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 ਪਚਵੰਜਾ ਬੋਲੋ ਭਾਈ।
ਤੀਹ ਦੀਆਂ ਦੋ ਬੋਲੀਆਂ। 35, 40, 3745।
ਸੈਂਤੀ ਸੌ ਪਚਵੰਜਾ ਰੁਪਏ ਖੋ ਬਾਹੂ ਕੇ ਵਿਜੇ ਤੇ
ਬਸ 3700 ਤੇ 55 ਰੁਪਏ ਲੱਗ ਗਈ, ਡਬਲ ਪੱਖੇ ਤੇ ਲੱਗੀ, 14 ਜ਼ੀਰੋ ਇੱਕ ਮੁੱਛਲ ਆ। ਦੇਖੋ ਜੀ, ਆਹ ਵਾਲੀ ਕੁਆਲਿਟੀ ਆ, ਦੇਖੋ ਜੀ, ਦੇਖੋ ਜੀ। ਚਲੋ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਢੇਰੀ ਆ ਤੇ ਕਿੱਥੋਂ ਤੱਕ ਜਾਂਦੀ ਆ। ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ।
ਆਣਾ ਭਾਈ, वो सामने बोला वो रह गया, ये समझ लो हाँ दो मिनट का टाइम है, दो मिनट नहीं बोला तो देरी गई।
ਲਓ ਜੀ।
बोलो जी बोलो बोलो। चौंतीस सौ पाँच।
ਦਸ।
ਕਿਹੜੀ 17 18?
ਪੰਦਰਾਂ, ਵੀਹ, ਪੱਚੀ।
ਲਓ 17 18।
ਤੀਹ, ਪੰਜਾਹ।
पंखा डबल है ना?
ਚੌਂਤੀ ਸੌ, ਪੈਂਤੀ ਸੌ ਪੰਜਾਹ, ਚੌਂਤੀ ਸੌ ਪੰਜਾਹ ਹੈ ਪੈਂਤੀ ਸੌ, ਪੈਂਤੀ ਸੌ ਪੰਜਾਹ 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 ਪੰਜਾਹ। ਪੰਜਾਹ ਸਤਵੰਜਾ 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 ਸਤਵੰਜਾ, ਸੱਠ ਸੱਠ, ਪੈਂਹਠ ਪੈਂਹਠ ਪੈਂਹਠ, ਸੱਤਰ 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 ਸੱਤਰ, ਇਹ ਜਾਵੇ
पंखा डबल है ना?
ਬੋਲੀ ਬੋਲੇ।
ਪੈਂਤੀ ਸੌ ਸੱਤਰ ਉਧਰ ਬੋਲੀਏ। ਪਚੱਤਰ ਪਚੱਤਰ ਪਚੱਤਰ, ਅੱਸੀ, ਪਚਾਸੀ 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 ਪਚਾਸੀ, ਪਚਾਸੀ, ਪੈਂਤੀ ਸੌ ਪਚਾਸੀ ਪਚਾਸੀ ਬੋਲਣਾ, ਪੈਂਤੀ ਸੌ ਪਚਾਸੀ ਬੋਲਣਾ ਭਾਈ, ਪੈਂਤੀ ਸੌ ਪਚਾਸੀ ਚੈਨ ਯਾਰ।
ਲਓ ਜੀ, 3585 3585 ਰੁਪਏ ਲੱਗੀ ਜੀ। 17 18 ਆਹ ਵਾਲੀ ਕੁਆਲਿਟੀ ਸੀ, 3585 ਰੁਪਏ।
ਇਹ ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ।
17 18 ਜੀ।
ਚੌਂਤੀ ਸੌ ਲਾਲੀ ਪੂਛ ਭਾਈ, ਚੌਂਤੀ ਸੌ ਹੈ ਦਸ ਪੰਜਾਹ ਸੱਠ ਪਚੱਤਰ।
50 ਰੁਪਏ ਕਰਦੇ ਯਾਰ 75 ਰੁਪਏ ਕਰਦੇ।